ਚੁੱਪੈ ਚੁੱਪ ਨਾ ਹੋਵੇ, ਦੂਜੀ ਪੰਕਤੀ ਹੈ ਜਪਜੀ ਦੀ, ਜਪ ਬਾਣੀ ਦੀ, ਪਹਿਲੀ ਬਾਣੀ ਦੀ। ਗੁਰੂ ਨਾਨਕ ਪਾਤਸ਼ਾਹ ਦੇ ਬਚਨ ਆ, ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵ ਤਾਰ। ਜ਼ੁਬਾਨ ਚੁੱਪ ਕਰਨ ਨਾਲ ਮਨ ਚੁੱਪ ਨਹੀਂ ਕਰਦਾ। ਲਿਵ ਤਾਰ ਹੁੰਦਾ ਸਮਾਧੀ। ਮੈਂ ਅੱਖਾਂ ਬੰਦ ਕਰ ਲਾਂ, ਮੂੰਹ ਬੰਦ ਕਰ ਲਾਂ, ਇੱਕ ਸਾਰ ਬੈਠਾ ਰਹਾਂ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਮਨ ਚੁੱਪ ਨਹੀਂ ਕਰਦਾ, ਮਨ ਬੋਲਦਾ ਰਹਿੰਦਾ। ਬਾਣੀ ਵਿੱਚ ਇੱਕ ਥਾਂ ਨਹੀਂ, ਹੋਰ ਥਾਂ ਤੇ ਵੀ ਇਹ ਗੱਲਾਂ ਲਿਖੀਆਂ ਨੇ। ਬੋਲੇ ਨਾਹੀ ਹੋਏ ਬੈਠਾ ਮੋਨੀ, ਅੰਤਰ ਕਲਪ ਭਵਾਈਐ ਜੋਨੀ। ਅੰਦਰ ਕਲਪਨਾ ਚੱਲੀ ਜਾਂਦੀ ਹੈ, ਮੂੰਹ ਤੋਂ ਬੰਦ ਹੋ ਗਿਆ, ਫਲਾਣੇ ਬਾਬਾ ਮੋਨੀ ਜੀ। ਸਾਡੇ ਵਿੱਚ ਵੀ ਇਹ ਕੂੜ ਕਬਾੜ ਆਇਆ ਜਿਹੜਾ ਬਾਬੇ ਨਾਨਕ ਨੇ ਸਾਡੇ ਚੋਂ ਬਾਹਰ ਕੱਢਿਆ ਸੀ ਨਾ, ਉਹ ਵਪਾਰੀ ਲੋਕਾਂ ਨੇ ਲਿਆਂਦਾ, ਕਿਉਂਕਿ ਲੋਕਾਂ ਨੂੰ ਪਤਾ ਉਹਨਾਂ ਨੂੰ। ਚਲੋ ਖੈਰ ਆਪਾਂ ਗੱਲ ਕਰਨੇ ਚੁੱਪੈ ਚੁੱਪ ਨਾ ਹੋਵੇ। ਇਸ ਬਾਣੀ ਦੇ ਜਪ ਬਾਣੀ ਦੀ ਦੂਸਰੀ ਪੰਕਤੀ ਤੇ, ਕਿਉਂਕਿ ਲੋਕੀ ਸਮਝਦੇ ਸਨ ਵੀ ਚੁੱਪ ਰਹਿਣਾ ਭਗਤੀ ਆ। ਬਾਬੇ ਨਾਨਕ ਨੇ ਸਪਸ਼ਟ ਲਿਖਿਆ, ਮੌਨ ਬਗੁੱਤਾ ਡੁੱਬ ਗਿਆ। ਕਹਿੰਦੇ ਜਿਹੜਾ ਆਪਣੇ ਆਪ ਨੂੰ ਕਹਿੰਦਾ ਮੈਂ ਤਾਂ ਮੋਨੀ ਬਣ ਗਿਆ, ਮੈਂ ਤਾਂ ਬੋਲਦਾ ਨਹੀਂ। ਮੌਨ ਬਗੁੱਤਾ ਕਿਉ ਜਾਗਿਆ ਗੁਰਬਿਨ ਸੁੱਤਾ। ਸੁੱਤਾ ਹੋਇਆ ਮਨ ਕਿਵੇਂ ਜਾਗੇਗਾ ਗਿਆਨ ਤੋਂ ਬਿਨਾਂ, ਗੁਰੂ ਦੀ ਮੱਤ ਤੋਂ ਬਿਨਾਂ, ਗੁਰੂ ਦੀ ਅਕਲ ਤੋਂ ਬਿਨਾਂ। ਕਿਉ ਜਾਗਿਆ ਗੁਰਬਿਨ ਸੁੱਤਾ। ਚੁੱਪੈ ਚੁੱਪ ਨਾ ਹੋਵਈ ਜੇ ਰਾਏ ਲਹਾਂ ਲਿਵਤਾਰ। ਇੱਕ ਥਾਂ ਨਹੀਂ, ਬਾਣੀ ਵਿੱਚ ਹੋਰ ਵੀ ਕਿੰਨੇ ਕਿਹਾ, ਕਿਨ ਹੀ ਮੌਨ ਅਧੂਤ ਸਦਾਇਆ। ਆਪਣੇ ਆਪ ਨੂੰ ਲੋਕਾਂ ਨੇ ਬੜਾ ਕੁਝ ਦੱਸਿਆ, ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਕੱਲੀ ਜ਼ਬਾਨ ਤੋਂ, ਮੂੰਹ ਤੋਂ ਚੁੱਪ ਹੋਣ ਨਾਲ ਮਨ ਨੇ ਕਦੇ ਚੁੱਪ ਨਹੀਂ ਕਰਨਾ। ਚਾਹੇ ਤੂੰ ਦੇਖੋ ਸੂਹੀ ਮਹੱਲੇ ਪਹਿਲਾਂ ਸੂਹੀ ਰਾਗ ਦੇ ਵਿੱਚ ਵੀ ਗੁਰੂ ਨਾਨਕ ਪਾਤਸ਼ਾਹ ਦੇ ਬਚਨ, ਉੱਥੇ ਵੀ ਜੋਗੀ ਨਾਲ ਗੱਲ ਵਾਰਤਾ ਦੇ ਵਿੱਚ ਕੀ ਸਮਝਾ ਰਹੇ ਆ, ਜੋਗ ਨਾਲ ਤਾੜੀ ਲਾਈ ਹੈ। ਤਾੜੀ ਕੀ ਹੁੰਦਾ? ਸਮਾਧੀ, ਲਿਵ ਲਾ ਕੇ ਬੈਠਣਾ, ਇੱਕ ਸਾਰ ਬਹਿ ਜਾਣਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹਦੇ ਨਾਲ ਤੇਰੇ ਮਨ ਨੇ ਚੁੱਪ ਨਹੀਂ ਕਰਨਾ। ਬੇਸ਼ੱਕ ਤੂੰ ਅੱਖਾਂ ਬੰਦ ਕਰਕੇ ਬੈਠਾ ਰਹ, ਚਾਹੇ ਤੂੰ ਬੋਲ, ਤੱਕ ਨਾ ਬੋਲ, ਪਰ ਤੇਰੇ ਮਨ ਨੇ। ਇੱਕ ਥਾਂ ਦੀ ਪੰਚਮ ਪਾਤਸ਼ਾਹ ਜੀ ਤੋਂ ਪੁੱਛ ਲਓ, ਉਹ ਵੀ ਇਹਦੇ ਬਾਰੇ ਕਹਿੰਦੇ, ਮੋਨ ਭਇਓ ਕਰਪਾਤੀ ਰਹਿਓ ਨਗਨ ਫਿਰਿਓ ਬਣ ਮਾਹੀ, ਤੜ ਤੀਰਥ ਸਭ ਧਰਤੀ ਭਰਮਿਓ ਦੁਬਿਧਾ ਛੁਟਕੈ। ਪਰ ਜਿਹੜੀ ਮਨ ਦੀ ਦੁਬਿਧਾ ਉਹ ਨਹੀਂ ਖਹਿੜਾ ਛੱਡਦੀ, ਚਾਹੇ ਮੋਨੀ ਬਣ ਜਾ, ਚੁੱਪ ਕਰਕੇ ਬਹਿ ਜਾ। ਇਸ ਕਰਕੇ ਬਾਣੀ ਨੂੰ ਜਦੋਂ ਅਸੀਂ ਚਿੱਥ ਕੇ ਜਪ ਸਮਝ ਸਮਝ ਕੇ ਪੜ੍ਹਾਂਗੇ ਨਾ, ਬਾਣੀ ਨੂੰ ਸਮਝਣ ਵਾਸਤੇ ਪੜ੍ਹਾਂਗੇ ਗੁਰਮੁਖੋ, ਫੇਰ ਸਾਨੂੰ ਪਤਾ ਲੱਗਣਾ ਵੀ ਬਾਬੇ ਨੇ ਸਾਨੂੰ ਕਿਹੜੀਆਂ ਕਿਹੜੀਆਂ ਗੱਲਾਂ ਦੱਸੀਆਂ। ਹੁਣ ਸਾਨੂੰ ਇਸ ਗੱਲ ਤੋਂ ਸਿੱਧਾ ਸਪਸ਼ਟ ਪਤਾ ਲੱਗਦਾ ਵੀ ਚੁੱਪੈ ਚੁੱਪ ਨਾ ਹੋਵੇ ਜੇ ਲਾਇ ਰਹਾ ਲਿਵਤਾਰ। ਜੇ ਮੈਂ ਸਮਾਧੀ ਲਾ ਕੇ ਬਹਿ ਜਾ, ਚੁੱਪ ਕਰਕੇ ਬਹਿ ਜਾਵਾਂ ਵੀ ਮੈਂ ਨਹੀਂ ਕਿਸੇ ਨਾਲ ਬੋਲਦਾ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਤੇਰੇ ਮਨ ਨੇ ਚੁੱਪ ਨਹੀਂ ਕਰਨਾ।